ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੋਬਿੰਦਪੁਰਾ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਇਹ ਬਠਿੰਡੇ ਦੇ ਰਹਿ ਜਾਂਦਾ ਤੇ ਇਹਦੇ ਨੇੜ ਭੁੱਚੋ ਵੀ ਹੈ। ਵੈਸੇ ਨਥਾਣਾ ਉਹ ਵੀ ਨੇੜ ਆ ਦੋਸਤੋ, ਤੇ ਗੋਬਿੰਦਪੁਰੇ ਪਿੰਡ ਚੋਂ ਵੀਡੀਓ ਬਣਾ ਰਹੇ ਆ। ਵੱਡੇ ਪਿੰਡਾਂ 'ਚ ਆਉਂਦਾ ਦੋਸਤੋ ਬਠਿੰਡੇ ਜ਼ਿਲ੍ਹੇ ਦੇ 'ਚ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ ਬਾਈ ਕੋਲੋਂ ਮੇਰੀ ਇਹ ਚੌਥੀ ਪੰਜਵੀਂ ਵੀਡੀਓ ਹੋ ਚੱਲੀ ਹੈ। ਇਸ ਵੀਰ ਨੂੰ ਸ਼ੌਂਕ ਵੀ ਹੈ ਚੰਗੇ ਪਸ਼ੂਆਂ ਦਾ ਤੇ ਘਰੇ ਦੁੱਧ ਤੇ ਵੀ ਚੰਗੇ ਪਸ਼ੂ ਲਾਏ ਵੇ ਹੈ। ਮੱਝਾਂ ਇੱਥੇ ਬਹੁਤ ਚੰਗਾ ਚੰਗਾ ਵਿਕਰੀ ਵਾਲੀਆਂ ਵੀ ਹੁੰਦੀਆਂ ਤੇ ਪੱਕੇ ਪਸ਼ੂ ਵੀ ਘਰੇ ਬਹੁਤ ਸਾਰੇ ਰੋਕੇ ਵੇ ਹੈ। ਮੈਂ ਇੱਕ ਵਾਰ ਇਸ ਵੀਡੀਓ ਦੇ ਵਿੱਚ ਫਿਰ ਕੈਮਰਾ ਮਾਰ ਦਿੰਦਾ, ਤੁਹਾਨੂੰ ਅੰਦਾਜ਼ਾ ਹੋਊਗਾ, ਕਿਉਂਕਿ 90-95% ਇਹ ਸਾਰੀਆਂ ਹੀ ਮੱਝਾਂ ਜਿਹੜੀਆਂ ਉਹ ਬਾਈ ਨੇ ਹਰਿਆਣੇ ਦੇ ਵਿੱਚੋਂ ਖਰੀਦੀਆਂ। ਤੁਸੀਂ ਇਹਨਾਂ ਦੇ ਢਾਂਚੇ ਦੇਖੋਗੇ, ਤੁਹਾਨੂੰ ਸਮਝ ਆਊਗੀ ਤੇ ਦੁੱਧ ਦੇ ਰਿਕਾਰਡ ਵੀ ਇਹਨਾਂ ਮੱਝਾਂ ਦੇ ਚੰਗੇ ਆ। ਅੱਜ ਤਿੰਨ ਨਗ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੇ ਆ, ਕਿਉਂਕਿ ਨਾਲ ਇਹ ਵੀਰ ਜਿਹੜਾ ਵਪਾਰ ਦਾ ਕੰਮ ਵੀ ਕਰ ਲੈਂਦਾ। ਇੱਕ ਤਾਂ ਤੋਕੜ ਗੱਭਣ ਇਹਦੀ ਬਾਈ ਦੇ ਜਾਣੀ ਇਹ ਘਰ ਦੀ ਮੰਨੀ ਜਾਊਗੀ, ਕਿਉਂਕਿ ਤੋਕੜ ਗੱਭਣ ਹੈ ਤੇ ਪਿਛਲਾ ਸੂਆ ਬਾਈ ਨੇ ਚੋਇਆ। ਇਹਦੇ ਨਾਲ ਇੱਕ ਹੋਰ ਮੱਝ, ਇਹ ਵੀ ਗੱਭਣ ਆ ਦੋਸਤੋ, ਇਹ ਦਿਨ ਥੋੜੇ ਲੈਂਦੀ ਹੈ ਸੂਣ ਦੇ ਵਿੱਚ, ਡਿਟੇਲ ਆਪਾਂ ਪੁੱਛ ਲਾਂਗੇ, ਚੰਗੇ ਦੁੱਧ ਵਾਲੀ ਮੱਝ ਹੈ। ਤੇ ਇੱਕ ਮੱਝ ਬਿਲਕੁਲ ਤਿਆਰੀਆਂ 'ਚ ਦਿੰਦੀ ਹੈ ਤੇ ਬਹੁਤ ਚੰਗੇ ਦੁੱਧ ਵਾਲੀ ਹੈ। ਆਪਾਂ ਜਾਣਕਾਰੀ ਤਿੰਨਾਂ ਮੱਝਾਂ ਬਾਰੇ ਲੈਣੀ ਹੈ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਵੀ ਤੁਹਾਨੂੰ ਜੱਚਦਾ ਉਹਦੀ ਤਸੱਲੀ ਕਰਿਓ ਫੁੱਲ, ਤੁਹਾਡਾ ਹੱਕ ਬਣਦਾ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੂਗਾ। ਰੇਟ ਅਸੀਂ ਵੀਡੀਓ 'ਚ ਕਰ ਦਿਆਂਗੇ, ਪਰ ਆਏ ਭਰਾ ਦਾ ਮਾਨਤਾਨ ਕੀਤਾ ਜਾਂਦਾ ਹੁੰਦਾ। ਤੁਸੀਂ ਗੱਲਬਾਤ ਕਰਕੇ ਰੇਟ ਸੰਬੰਧੀ ਵੀ ਜਾਣਕਾਰੀ ਲੈ ਸਕੋਗੇ ਤੇ ਪਸ਼ੂ ਤਾਂ ਤੁਹਾਨੂੰ ਵੀਡੀਓ 'ਚੋਂ ਵੀ ਦਿਸਣਗੇ। ਜਿਹੜੀ ਚੀਜ਼ ਚੰਗੀ ਹੈ ਉਹ ਚੰਗੀ ਲੱਗਣੀ ਹੁੰਦੀ ਹੈ, ਭਾਵੇਂ ਉਹ ਵੀਡੀਓ 'ਚੋਂ ਦੇਖ ਰਹੇ ਹੋ ਭਾਵੇਂ ਕੋਲ ਆ ਕੇ ਤੁਸੀਂ ਦੇਖ ਰਹੇ ਹੋ। ਆਓ ਸ਼ੁਰੂਆਤ ਇਸ ਮੱਝ ਤੋਂ ਕਰਦੇ ਹਾਂ ਜਿਹੜੀ ਸੂਣ ਦੀਆਂ ਤਿਆਰੀਆਂ 'ਚ। ਲਾਸਟ ਉੱਤੇ ਇੱਕ ਬੜੀ ਸੋਹਣੀ ਤੋਕੜ ਗੱਭਣ ਦਿਖਾ ਦੂੰਗਾ, ਕਦੇ ਕਦੇ ਨਿਕਲਦੀਆਂ ਤੋਕੜ ਗੱਭਣ, ਖਾਸ ਕਰਕੇ ਇੰਨੀਆਂ ਸੁਨੱਖੀਆਂ ਵੀ ਨਾਲ ਹੋਣ। ਆਓ ਇਹਦੀ ਇਨਫੋਰਮੇਸ਼ਨ ਬਾਈ ਤੋਂ ਲੈਂਦੇ ਹਾਂ। ਬਲਵਿੰਦਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਲਵਿੰਦਰ ਬਾਈ, ਅੱਜ ਤਿੰਨ ਮੱਝਾਂ ਆਪਾਂ ਵਿਖਾਉਣ ਲੱਗੇ ਹਾਂ ਜਿਹੜੀਆਂ ਵਿਕਾਊ ਕੀਤੀਆਂ।
ਹਾਂਜੀ ਬਾਈ।
ਇਹ ਖਰੀਦੀਆਂ ਹੋਈਆਂ ਆਪਣੀਆਂ, ਹੁਣ ਖਰੀਦੀਆਂ ਜਾਂ ਪਹਿਲਾਂ ਦੀਆਂ ਖਰੀਦੀਆਂ?
ਨਹੀਂ ਬਾਈ, ਆ ਪਿਛਲੇ ਸਾਲ ਚੋਈਆਂ ਵੀ ਆ ਮੱਝਾਂ ਆਪਣੀਆਂ ਸਾਰੀਆਂ ਤਿੰਨੇ।
ਅੱਛਾ ਠੀਕ ਹੈ, ਪਿਛਲਾ ਸੂਆ ਇਹਨਾਂ ਦਾ ਚੋਇਆ ਵਿਆ।
ਹਾਂਜੀ ਬਾਈ।
ਹੁਣ ਫਿਰ ਇਹ ਘਟਾ ਦੇਣੀਆਂ, ਗਿਣਤੀ ਘਟਾਉਣ ਲੱਗੇ ਹੋ?
ਇਹ ਬਾਈ ਸਰਦੀ ਦਾ ਕਰਕੇ ਨਾ ਥੋੜੀ ਗਿਣਤੀ ਘਟਾਉਣ ਲੱਗੇ ਆ, ਜਗ੍ਹਾ ਦੀ ਕਰਕੇ।
ਠੀਕ ਹੈ, ਤੇ ਉਹ ਵਪਾਰ 'ਚ ਰੂਟੀਨ ਚ ਆਈ ਜਾਂਦੇ ਪਸ਼ੂ?
ਹਾਂ, ਰੂਟੀਨ 'ਚ ਬਾਈ ਤਿੰਨ ਚਾਰ ਮੱਝਾਂ ਹੀ ਲਿਆਉਣੇ ਆ ਵੀ ਚੰਗੀਆਂ, ਸਪੈਸ਼ਲ ਬਾਹਲਾ ਨਹੀਂ ਮਾਲ ਲਿਆਉਂਦੇ ਵੀ ਤਿੰਨ ਚਾਰ ਤਿੰਨ ਚਾਰ ਸੌ, ਉਸ ਤੋਂ ਬਾਅਦ ਹੋਰ ਲਿਆਉਣੇ।
ਜਦੋਂ ਵਿਕ ਜਾਣ ਫਿਰ ਉਦੋਂ ਹੋਰ ਲੈ ਆਓ।
ਨਹੀਂ ਦੁੱਧ ਦਾ ਕੰਮ ਰੈਗੂਲਰ ਚੱਲੀ ਜਾਂਦਾ।
ਅੱਛਾ, ਜਿਹੜੀ ਸਹੀ ਹੈ ਬਾਈ, ਪਹਿਲੇ ਨੰਬਰ ਤੇ ਜਿਹੜੀ ਮੱਝ ਹੈ ਬਾਈ।
ਇਹ ਤੀਜਾ ਸੂਆ ਸੂਣੀ ਆ ਬਾਈ ਝੋਟੀ। ਇਹ ਦੂਜੇ ਸੂਏ ਆਪਾਂ ਖਰੀਦੀ ਜੀਂਦ ਏਰੀਏ ਚੋਂ।
ਠੀਕ ਹੈ,
ਇਹਨੇ ਆਪਣੇ ਕੋਲੇ 20 ਕਿਲੋ ਜਮਾਂ ਕੰਡਾ ਲਾਇਆ, 20 ਕਿਲੋ ਕੰਡਾ ਕਰਿਆ ਇਹਦੇ ਥੱਲੇ।
ਠੀਕ ਹੈ।
ਤੇ ਮਗਰ ਇਹਦੇ ਕੱਟੀ ਸੀ ਬਾਈ, ਕੱਟੀ ਵੀ ਆਪਣੇ ਕੋਲੇ ਖੜੀ ਆ ਪਿੱਛੇ, ਬਰੀਡ ਇਹਦੀ ਵਧੀਆ ਤਿਆਰ ਹੋਈ ਜਾਂਦੀ ਆ। ਤੇ ਸਹੀ 50-55 ਦਿਨਾਂ ਦੇ ਆਸ-ਪਾਸ ਛੱਡੀ ਆਪਾਂ, ਦੁੱਧੋਂ ਡਰਾਈ ਕਰੀ ਹੈਗੀ।
ਫਿਰ ਤਾਂ ਆਪ ਹੀ ਕੀਤੀ ਹੋਣੀ ਹੈ ਡਰਾਈ?
ਹਾਂ, ਆਪ ਕਰੀ ਆ ਬਾਈ, 5 ਕਿਲੋ ਦੁੱਧ ਤੋਂ ਡਰਾਈ।
ਠੀਕ ਹੈ। ਹੁਣ ਦਿਨ ਕਿੰਨੇ ਲੈ ਜੂ?
ਹੁਣ ਬਾਈ ਇਹਦੇ ਕੱਲ ਦਿਨ ਪੂਰੇ ਹੋ ਗਏ।
10 ਮਹੀਨੇ ਪੂਰੇ ਉੱਤੇ ਲਊਗੀ ਜਿਹੜੇ ਲਊਗੀ ਹੁਣ।
ਹਾਂਜੀ ਬਾਈ।
ਡਿਮਾਂਡ ਕੀ ਰਹਿਣੀ ਹੈ ਜੀ?
ਇਹਦੀ ਬਾਈ 2,25,000 ਰੁਪਈਆ।
ਅੱਛਾ, ਤਿਆਰੀ ਹੁਣ ਵੀ ਫੁੱਲ ਦਿੰਦੀ ਹੈ, ਹਵਾਨਾ ਹੋਰ ਚੰਗਾ ਫਿਰ ਬਣਾਊਗੀ ਜੇ 2-3 ਦਿਨ ਲੈ ਗਈ ਤਾਂ, ਜਾਂ ਇੰਨੇ ਕੁ ਬਣਾਏ ਤੇ ਹੁਣ ਸੂਪੂਗੀ ਇਹ ਛੇਤੀ?
ਇਹ ਤੋਂ ਵੀ ਬਾਈ ਜ਼ਿਆਦਾ ਬਣਾਉਣਾ, ਮੇਰੇ ਕੋਲੇ ਪਿਛਲੇ ਸਾਲ ਦਾ ਸਾਰਾ ਰਿਕਾਰਡ ਆ ਬਾਈ ਇਹਦਾ।
ਠੀਕ ਹੈ।
ਤੋਕੜ ਦੀਆਂ ਵੀਡੀਓ ਵੀ ਹੋਣਗੀਆਂ, ਤਾਜੀ ਦੀਆਂ ਵੀਡੀਓ ਵੀ ਹੋਣਗੀਆਂ। ਜਦੋਂ ਇਹ ਤਿਆਰ ਹੋ ਕੇ ਦੁੱਧ ਦੇ ਪੀਕ ਤੇ ਆ ਗਈ ਆ ਬਾਈ, ਪਿੱਛੇ ਨੇ ਬਹੁਤ ਜ਼ਿਆਦਾ ਚੌੜਾ ਹਵਾਨਾ ਕੱਢਣਾ, ਬਹੁਤ ਜ਼ਿਆਦਾ ਕਰੰਟ ਕੱਢਣਾ ਹਵਾਨੇ 'ਚ।
ਠੀਕ ਹੈ। ਸੋ ਦੋਸਤੋ ਵੈਸੇ ਤਾਂ ਹੁਣ ਵੀ ਸਮਝ ਆਊ।
ਆਪਣੇ ਕੋਲੇ ਵੀਡੀਓ ਆ ਬਕਾਇਦਾ।
ਠੀਕ ਹੈ ਬਾਈ, ਸੋ ਤੁਸੀਂ ਦੇਖਿਓ ਇਹ ਚੰਗੀ ਕੀਮਤ ਤੇ ਬਾਈ ਨੇ ਪਿਛਲੇ ਸੂਏ ਚ ਖਰੀਦੀ ਸੀ ਤੇ ਉੱਥੋਂ ਮੇਰੇ ਖਿਆਲ ਚ ਵੀਡੀਓ ਬਣੀ ਸੀ ਇਹਦੀ ਬਾਈ ਪਹਿਲਾਂ।
ਹਾਂ, ਵੀਡੀਓ ਬਣੀ ਵੀ ਆ ਬਾਈ ਚੈਨਲ ਤੇ ਜੀ।
ਠੀਕ ਹੈ, ਓਕੇ। ਸੋ ਦੋਸਤੋ 2,25,000 ਡਿਮਾਂਡ ਹੈ, ਆਏ ਭਰਾ ਦਾ ਮਾਨ ਤਾਨ ਕੀਤਾ ਜਾਂਦਾ ਹੁੰਦਾ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਬਾਈ ਗੱਭਣ ਇਹ ਹੁਣ ਕਿਹੜੇ ਬੁੱਲ ਤੋਂ?
ਗੱਬਣ ਬਾਈ ਆਪਣੇ ਕੋਲੇ ਘਰੇ ਰੱਖਿਆ ਵਾ ਸੀ ਬੁੱਲ, ਉਹ ਤੋਂ ਹੀ ਗੱਬਣ ਆ ਇਹ।
ਅੱਛਾ, ਉਹ ਤੋਂ ਕ੍ਰਾਸ ਕਰਾਈ ਤੋਰ ਗਏ ਨੂੰ।
ਹਾਂਜੀ ਬਾਈ, Direct crossing.
ਸੋ ਦੋਸਤੋ ਵੀਰ ਕੋਲ ਇੱਕ ਬੜਾ ਸੋਹਣਾ ਝੋਟਾ ਮੇਰੇ ਆਉਣ ਤੋਂ ਪਹਿਲਾਂ ਵੀਰ ਨੇ ਵੇਚਤਾ ਸੀ, ਪਰ ਬਾਈ ਦੱਸਦਾ ਵੀ ਚੰਗੀ ਮੱਝ ਦਾ ਬੱਚਾ ਰੱਖਿਆ ਸੀਗਾ ਮੱਝਾਂ ਕ੍ਰਾਸ ਕਰਾਉਣ ਵਾਸਤੇ, ਕਿਉਂਕਿ ਵਪਾਰ ਇੱਕ ਸ਼ੌਂਕ ਹੈ ਤੇ ਬਰੀਡਿੰਗ ਤੇ ਕੰਮ ਹੈ। ਜਿੰਨੀਆਂ ਵੀ ਮੱਝਾਂ, ਜਿਵੇਂ ਹੁਣ ਇਹ ਚੰਗੀ ਮੱਝ ਹੈ ਬਾਈ ਨੇ ਵੇਚਣੀ ਹੈ ਪਸ਼ੂਆਂ ਦੀ ਗਿਣਤੀ ਨੂੰ ਸੈੱਟ ਕਰਨ ਵਾਸਤੇ, ਪਰ ਇਹਦੀ ਕੱਟੀ ਜ਼ਰੂਰ ਰੱਖ ਲਈ ਹੈ ਪਿਛਲੇ ਸੂਏ ਦੀ। ਮਤਲਬ ਜਿਹੜੀਆਂ ਚੰਗੀਆਂ ਮੱਝਾਂ ਉਹਨਾਂ ਦੀਆਂ ਝੋਟੀਆਂ ਵੀਰ ਸੰਭਾਲ ਰਿਹਾ ਘਰੇ ਤੇ ਬਾਅਦ 'ਚ ਹੀ ਇਹਨਾਂ ਨੂੰ ਸੇਲ ਕਰ ਰਿਹਾ, ਇੱਕ ਇੱਕ ਬੱਚਾ ਇਹਨਾਂ ਦਾ ਕੋਲ ਆਪਦੇ ਰੱਖ ਕੇ। ਸੋ ਬਹੁਤ ਸੋਹਣੀ ਮੱਝ ਹੈ ਦੋਸਤੋ, ਬਿਲਕੁਲ ਕੁੰਡੇ ਸਿੰਗਾਂ ਦੀ ਹੈ, ਬੜੀਆਂ ਚੰਗੀਆਂ ਨਾੜਾਂ ਹਵਾਨੇ ਦੇ ਉੱਤੇ ਹੈ। ਪਛਾਣ ਨੂੰ ਹਵਾਨਾ ਹਜੇ ਫੁੱਲ ਕੱਢਣਾ ਇਹਨੇ, ਕਿਉਂਕਿ ਪਿਛਲੇ ਸਾਲ ਦੀ ਵੀਡੀਓ ਤੁਸੀਂ ਵੀ ਦੇਖ ਲੈਣੀ ਹੈ। ਲੈ ਚਲੋ ਅੰਦਰ ਨੂੰ ਬਾਈ। ਸੋ ਸਿੰਗ ਬਹੁਤ ਸੋਹਣਾ ਦੱਸੋ, ਇਧਰਲੇ ਪਾਸੇ ਵੀ ਨਾੜਾਂ ਹਵਾਨੇ ਤੇ ਬਹੁਤ ਚੰਗਾ। ਤੇ 55 ਦਿਨ, 50-55 ਦਿਨ ਪਹਿਲਾਂ ਇਹਨੂੰ ਡਰਾਈ ਕੀਤਾ। ਡਰਾਈ ਕਰਨ ਟਾਈਮ ਵੀ 5 ਕਿਲੋ ਦੁੱਧ ਤੇ ਚੱਲਦੀ ਸੀ, 20 ਕਿਲੋ ਇਹਦਾ ਪੀਕ ਰਿਹਾ। ਸੋ ਹਰਿਆਣੇ ਚੋਂ ਆਈ ਹੋਈ ਮੱਝ, ਇੱਕ ਸੂਆ ਬਾਈ ਨੇ ਚੋਲੀ ਹੈ, ਕੱਟੀ ਇਹਦੀ ਵੀਰ ਕੋਲ ਬਚ ਜਾਣੀ ਹੈ ਤੇ ਮੱਝ ਵੀਰ ਸੇਲ ਕਰ ਲੂਗਾ ਐਤਕੀ, ਮਤਲਬ ਰਵਾ ਇਹਦਾ ਬਣਿਆ ਰਹਿਣਾ ਆਪਦੇ ਕੋਲ। ਸੋ ਫੇਰ ਇਹ ਆਸੇ-ਪਾਸੇ ਨੂੰ ਜਾਂਦੀ ਹੈ। ਹਵਾਨਾ ਦੇਖੋ, ਕਮਾਲ ਦਾ ਢਾਂਚਾ ਦੱਸੋ ਮੱਝ ਦਾ, ਤੁਸੀਂ ਹਵਾਨਾ ਵੀ ਦੇਖ ਰਹੇ ਹੋਗੇ ਬੜਾ ਚੰਗਾ। ਸੋ ਹਜੇ ਦਹਿਣੇ ਲੈਂਦੀ ਹੈ ਮੱਝ ਸੂਣ ਚ, 2-4 ਦਿਨ ਹੋਰ ਲੈ ਸਕਦੀ ਹੈ।
ਚਵਾਈ ਵੀ ਬਾਈ ਇਹਦੀ ਬਿਲਕੁਲ ਫੋਕੀ ਸੀ, ਜਿੰਨੀਆਂ ਵੀ ਆਪਾਂ ਦਿਖਾ ਰਹੇ ਹਾਂ ਚਵਾਈ ਸਾਰੀਆਂ ਦੀ ਬਿਲਕੁਲ ਫੋਕੀ।
ਠੀਕ ਹੈ ਜੀ,
ਆਮ ਚਵਾਈ ਨੂੰ ਵੀ ਪੋਲੀ ਚਵਾਈ, ਆਮ ਚਵਾਈ ਜਿਹੜੀ ਪੋਲੀ ਹੁੰਦੀ ਆ ਉਹ ਤੋਂ ਵੀ ਪੋਲੀ ਚਵਾਈ ਇਹਨਾਂ ਦੀ।
ਠੀਕ ਹੈ। ਦੋਸਤੋ ਪੋਲੀ ਚਵਾਈ ਦੀ ਹੈ, ਭਾਵੇਂ ਬਾਈ ਦੱਸਦਾ ਇਹ ਬੱਚਾ ਚੋਲੇ। ਪਿਛਾਂਹ ਨੂੰ ਹਵਾਨਾ ਦੇਖੋ, ਇਹ ਗਾਵਾਂ ਦੇ ਹਵਾਨੇ ਹੁੰਦੇ ਇਸ ਤਰ੍ਹਾਂ ਦੇ, ਜਿੱਦਾਂ ਦੇ ਤੁਹਾਨੂੰ ਅੱਜ ਇਸ ਮੱਝ ਦਾ ਹਵਾਨਾ ਦਿਖਾ ਰਿਹਾ। ਤੇ ਮੱਝਾਂ ਦੀ ਜਦੋਂ ਵੀ ਵੀਡੀਓ ਇੱਥੋਂ ਆਊਗੀ, ਜਿੰਨੇ ਮਰਜ਼ੀ ਸ਼ਬਦ ਬੋਲ ਲਿਓ, ਇਸ ਤਰ੍ਹਾਂ ਦੀਆਂ ਮੱਝਾਂ ਬਾਈ ਰੱਖਦਾ ਜਾਂ ਵਪਾਰ 'ਚ ਵੀ ਲੈ ਕੇ ਆਉਂਦਾ। 2 ਨੰਬਰ ਤੇ ਵੀ ਦੋਸਤੋ ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣਾ ਹੈ। ਬਿੱਟੂ ਬਾਈ ਕੀ ਡਿਟੇਲ ਹੈ ਇਹਦੀ?
ਇਹ ਵੀ ਬਾਈ ਤੀਜੇ ਸੂਏ ਸੂੰਦੀ ਆ, ਦੂਜੇ ਸੂਏ ਆਪਣੇ ਕੋਲੇ ਸੀ।
ਇਹਦਾ ਦੁੱਧ ਕਿੰਨਾ ਰਿਹਾ ਦੂਜੇ ਸੂਏ?
ਇਹਨੇ 16 ਕਿਲੋ ਦੁੱਧ ਦਿੱਤਾ ਆਪਣੇ ਕੋਲੇ ਬਾਈ। ਐ ਨਹੀਂ ਆਪਾਂ ਕਹਿ ਦਈਏ ਵੀ ਹਰੇਕ 20 ਦਿੰਦੀ ਆ, ਵੀ 15 ਤੋਂ 16 ਕਿਲੋ ਦੁੱਧ ਆਪਾਂ ਕੰਡੇ ਲਾਇਆ ਇਹਦਾ।
ਦੂਜੇ ਹੂੰ ਠੀਕ ਹੈ। ਇਹ ਵੀ ਲੰਬਾ ਟਾਈਮ ਪਿਆ ਗਈ ਦੁੱਧ ਵੈਸੇ?
ਬਹੁਤ ਲੰਮਾ ਟਾਈਮ ਬਾਈ, ਇਹ ਤਾਂ 1.5 ਸਾਲ ਬਾਅਦ ਸੂੰਦੀ ਆ ਬਾਈ।
ਅੱਛਾ, 1.5 ਸਾਲ ਬਾਅਦ ਸੂਣਾ ਐਤਕੀ।
ਹਾਂ,
ਠੀਕ ਹੈ। ਹੁਣ ਇਹ ਦਿਨ ਕਿੰਨੇ ਲੈਂਦੀ ਹੈ ਜੀ?
ਇਹਦੇ ਹਫਤਾ ਪਿਆ ਬਾਈ ਹਜੇ।
ਇੱਕ ਹਫ਼ਤਾ ਪਿਆ।
ਹਾਂ ਬਾਈ,
ਸੀਮਨ ਇਹਦੇ?
ਇਹ ਵੀ ਬਾਈ ਡਾਇਰੈਕਟ ਕ੍ਰਾਸਿੰਗ ਹੀ ਆਪਣੀ।
ਉਸੇ ਬੁੱਲ ਤੋਂ ਹੀ ਹੈ।
ਹਾਂਜੀ ਬਾਈ।
ਠੀਕ ਹੈ, ਜੈਡ ਬਲੈਕ ਹੀ ਹੈ ਮੇਰੇ ਖਿਆਲ ਚ ਨਾ, ਪੂੰਛ ਵੀ ਕਾਲੀ।
ਹਾਂ, ਜੈਡ ਬਲੈਕ ਬਾਈ ਜਮਾ।
ਰੇਟ ਇਹਦਾ ਕੀ ਰਹਿਣਾ ਬਾਈ?
ਇਹਦਾ ਬਾਈ 1,60,000।
1,60,000।
ਹਾਂਜੀ ਬਾਈ।
ਤੋਰ ਦਈਏ ਬਈ। ਦੋਸਤੋ, 1,60,000 ਰੇਟ ਹੈ। 16 ਕਿਲੋ ਦੂਜੇ ਸੂਏ ਚ ਦੁੱਧ ਦਿੱਤਾ ਹੈ। ਜੈਡ ਬਲੈਕ ਹੈ, ਥੋੜਾ ਜਿਹਾ ਸਿੰਗ ਥੋੜਾ ਖੁੱਲਾ ਹੋ ਕੇ ਪਿੱਛੇ ਨੂੰ ਮੁੜਿਆ ਹੋਇਆ ਹੈ, ਪੂਰਾ ਜੱਚਦਾ ਬਾਡੀ ਦੇ ਹਿਸਾਬ ਤੇ। ਆ ਕੇ ਤੁਸੀਂ ਮੱਝ ਨੂੰ ਦੇਖਿਓ, ਤੁਹਾਨੂੰ ਪਸੰਦ ਆਊਗੀ। ਕੀਮਤ ਇਹਦੀ 1,60,000 ਹੈ। ਚੰਗੀ ਸੰਭਾਲੀ ਹੈ ਬਾਈ ਨੇ। ਸੋ ਢਾਂਚਾ ਇਹਦਾ ਵੀ ਬਹੁਤ ਸੋਹਣਾ ਦੋਸਤੋ ਮੱਝ ਦਾ, ਹਵਾਨਾ ਚੰਗਾ ਬਣਾਊਗੀ। ਹਜੇ ਦੁੱਧ ਲਾਉਣਾ ਸ਼ੁਰੂ ਕੀਤਾ ਇਹਨੇ, ਹਜੇ ਦਿਨ ਲੈਂਦੀ ਹੈ ਸੂਣ ਚ, ਹੈ ਕੱਚੀ, ਪਰ ਕਿਉਂਕਿ ਜਿਵੇਂ ਪਹਿਲਾਂ ਦੱਸਿਆ ਵੀ ਸਿਆਲ ਆਉਣ ਤੋਂ ਪਹਿਲਾਂ ਪਹਿਲਾਂ ਕੁਛ ਪਸ਼ੂ ਘਟਾਉਣੇ ਪੈਣਗੇ, ਜਗ੍ਹਾ ਤੰਗ ਹੈ। ਜਗ੍ਹਾ ਤੰਗ ਨਹੀਂ, ਪਸ਼ੂਆਂ ਦੀ ਗਿਣਤੀ ਵੱਧ ਹੈ, ਜਗ੍ਹਾ ਵੀ ਬਹੁਤ ਖੁੱਲੀ ਹੈ, 2 ਕਨਾਲਾਂ ਵਾਲੀਆਂ ਬਾਈ ਨੇ। ਸੋ ਸੋਹਣੀ ਮੱਝ ਹੈ ਦੋਸਤੋ, 1,60,000 ਇਹਦਾ ਰੇਟ ਹੈ। ਜਿਹਨੇ ਖਰੀਦਣੀ ਹੈ ਤਾਂ ਤੁਸੀਂ ਇਹਦਾ ਢਾਂਚਾ ਦੇਖ ਲਓ, ਹਵਾਨਾ ਚੰਗਾ ਹੈ, ਜੈਡ ਬਲੈਕ ਹੈ, ਕੋਈ ਵੀ ਵਾਲ ਪੂਛ 'ਚ ਵਾਈਟ ਨਹੀਂ ਹੈਗਾ, ਸਟਰਕਚਰ ਇਹਦਾ ਵੀ ਬਹੁਤ ਸੋਹਣਾ। ਸੋ ਇਹ ਦੋ ਮੱਝਾਂ ਜਿਹੜੀਆਂ ਦੋਸਤੋ ਸੂਣ ਦੀਆਂ ਤਿਆਰੀਆਂ 'ਚ।
ਬਹੁਤ ਵਧੀਆ ਹਵਾਨਾ ਬਣਾਉਂਦੀ ਆ ਬਾਈ ਇਹ। ਤੇ ਬਾਕੀ ਇਹ ਜਦੋਂ ਮਹੀਨਾ ਹੋ ਗਿਆ ਇਹਨੂੰ ਸੂਈ ਨੂੰ, ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਥਾਪੀ ਦੇ ਕੇ ਧਾਰ ਮਾਰ ਕੇ ਬਹਿ ਜਾਓ ਨਾਲ ਦੀ ਨਾਲ, ਭਲਾ ਤਿੰਨ ਟਾਈਮ ਚੋਲੋ ਇਹਨੂੰ, ਇੰਨੀ ਠੰਡੀ ਹੈ।
ਹਾਂ, ਸੋ ਇਹ ਗੱਲਾਂ ਪਹਿਲਾਂ ਵੀ ਬਾਈ ਨੇ ਦੱਸੀਆਂ ਸੀ ਵੀ ਜਦੋਂ ਵੀ ਤੁਸੀਂ ਇਹਦੇ ਕੋਲ ਆ ਗਏ ਤੇ ਥਾਪੀ ਮਾਰ ਕੇ ਇਹਨੂੰ ਧਾਰ ਦੇ ਦੇਣੀ ਹੈ ਤੇ ਇਹਨੇ ਪੱਸ ਮਾਉਣਾ। ਇਦਾਂ ਦੀ ਇਹ ਝੋਟੀ ਹੈ, ਇਦਾਂ ਦੀ ਇਹ ਮੱਝ ਹੈ। 1,60,000 ਇਹਦੀ ਡਿਮਾਂਡ। ਇੱਕ ਤੋਕੜ ਗੱਭਣ ਦਿਖਾ ਦਿੰਦੇ ਆ ਤੁਹਾਨੂੰ। ਬਿੱਟੂ ਬਾਈ, ਜਿਹੜੀ ਇਹ ਤੋਕੜ ਗੱਭਣ ਹੈ, ਇਹ ਕਿੰਨੇ ਚਿਰ ਦੀ ਇਸ ਟਾਈਮ ਗੱਭਣ ਹੈ?
ਇਹ ਬਾਈ ਸਹੀ ਜਮਾ 2.5 ਮਹੀਨਿਆਂ ਦੀ ਗੱਭਣ ਆ।
ਚੈੱਕ ਹੋ ਗਈ?
ਚੈੱਕ ਪਾਸ ਆ ਬਾਈ ਆਪਣੀ, ਕਿੱਟ ਦੇ ਕਰੀ ਵੀ ਆ ਚੈੱਕ ਆਪਣੀ।
ਅੱਛਾ, ਕਿੱਟ ਨਾਲ ਹੀ ਕੀਤੀ ਹੈ ਚੈੱਕ, ਕਰਵਾ ਸਕਦਾ ਜਿਹਨੇ ਕਰਵਾਉਣੀ ਹੋਵੇ ਵੈਸੇ ਨਾਲ।
ਹਾਂ, ਜੈਨੂਅਨ ਬਾਈ। ਉਹ ਬਾਈ ਆਪਦਾ ਮਨ ਸੈਟੀਸਫਾਈ ਕਰਕੇ ਲੈ ਜਾ, ਉਹਦੀ ਚੈੱਕ ਕਰਾ ਕੇ ਤਸੱਲੀ ਕਰਕੇ।
ਠੀਕ ਹੈ, ਹੁਣ ਇਹ ਦੁੱਧ ਦਿੰਦੀ ਹੈ?
ਹਾਂ ਬਾਈ, ਹੁਣ ਦੋਨੇ ਟਾਈਮ ਦਿੰਦੀ ਆ 6 ਕਿਲੋ ਦੁੱਧ ਇਹ।
ਦੋਨੇ ਟਾਈਮ ਮਿਲਦੀ ਹੈ, ਦੁੱਧ 6 ਕਿਲੋ ਹੈ।
ਹਾਂ, ਇਹਨੂੰ ਸੂਈ ਨੂੰ ਹੋ ਗਏ ਬਾਈ 10 ਮਹੀਨੇ, 9.5 10 ਮਹੀਨੇ।
ਠੀਕ ਹੈ।
ਦੁੱਧ ਦੇ ਲਾਲਚ 'ਚ ਗੱਭਣ ਲੇਟ ਕਰਵਾਈ ਆ। ਦੁੱਧ ਚੰਗਾ ਹੀ ਦੁੱਧ ਸੀਗਾ ਇਹ ਥੱਲੇ 18 ਕਿਲੋ।
ਠੀਕ ਹੈ।
ਹਾਂ,
ਸੋ ਦੋਸਤੋ, ਇਹ ਲੇਟ ਗੱਭਣ ਹੋਈ ਹੈ, 10 ਮਹੀਨੇ ਹੋ ਗਏ ਇਹਨੂੰ ਸੂਈ ਨੂੰ, ਢਾਈਆਂ ਦੀ ਇਸ ਟਾਈਮ ਇਹ ਗੱਭਣ ਹੈ, ਦੁੱਧ ਦੇ ਰਹੀ ਹੈ 6 ਕਿਲੋ। ਸੂਆ ਇਹ ਬਈ ਕਿੰਨਵਾਂ ਸੂਗੀ?
ਇਹ ਸੂਆ ਬਾਈ ਗਾਂਹ ਨੂੰ ਤੀਜਾ ਸੂ, ਦੂਜੇ ਸੂਏ ਆ ਇਹ।
ਠੀਕ ਹੈ,
ਇਹਦੀ AI ਕਰਾਈ ਵੀ ਆ ਵੀਰੇ, ਇਹਦੀ ਭੀਮ ਤੋਂ AI ਹੋਈ ਵੀ ਆ, ਆਪਣੇ ਕੋਲੇ ਸਾਰਾ ਬਾਇਓਡਾਟਾ ਹੈਗਾ ਫੋਨ 'ਚ।
ਠੀਕ ਹੈ। ਭੀਮ ਬੁੱਲ ਦਾ ਦੋਸਤੋ ਇਹਦੇ ਸੀਮਨ ਲੱਗਾ ਤੇ ਇਹ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਅੱਛਾ, ਇਹਦੀ ਕੀ ਡਿਮਾਂਡ ਰੱਖਦੇ ਹੋ ਬਈ?
ਇਹਦੀ ਬਾਈ 1,45,000 ਰੁਪਏ।
ਠੀਕ ਹੈ ਦੋਸਤੋ, 1,45,000 ਰੇਟ ਹੈ, 2.5 ਮਹੀਨਿਆਂ ਦੀ ਗੱਭਣ ਹੈ, 6 ਕਿਲੋ ਦੋਵਾਂ ਟਾਈਮਾਂ ਦਾ ਦੁੱਧ ਦਿੰਦੀ ਹੈ। ਸੂਆ ਇਹਨੇ ਵੀ ਤੀਜਾ ਸੂਣਾ। ਇਹ ਵੀ ਇੱਕ ਚੰਗੇ ਦੁੱਧ ਵਾਲੀ ਤੇ ਚੰਗੀ ਕੀਮਤ ਦੀ ਝੋਟੀ ਹੈ। ਜੇ ਕੋਈ ਵੀਰ ਸਾਂਭ ਲੂਗਾ ਤਾਂ 4 ਰੁਪਏ ਚੰਗੇ ਜੋੜੂਗੀ। ਅੱਜ ਦਾ ਰੇਟ ਇਹਦਾ 1,45,000 ਹੈ। ਬਹੁਤ ਸੋਹਣਾ ਸਿੰਗ ਆ ਦੋਸਤੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਨਾਲ ਮੁੜਿਆ ਹੋਇਆ। ਹਰਿਆਣੇ ਦੇ ਵਿੱਚੋਂ ਹੀ ਇਹ ਆਈ ਹੈ ਤੇ ਤੀਜਾ ਸੂਆ ਹੀ ਇਹਨੇ ਸੂਣਾ। ਸੋ ਇਹ ਤੋਕੜ ਗੱਭਣ ਮੱਝ ਵਿਕਰੀ ਵਾਸਤੇ ਹੈ, 1,45,000 ਰੇਟ।
ਢਾਂਚਾ ਦੇਖੋ, ਢਾਂਚੇ ਦੀ ਚੌੜਾਈ ਦੇਖੋ, ਬਹੁਤ ਤਕੜੀ ਵੱਡੀ ਮੱਝ ਆ ਦੋਸਤੋ ਇਹ ਵੀ। ਸੋ ਭੀਮ ਬੁੱਲ ਦਾ ਸੀਮਨ ਦੋਸਤੋ ਇਹਦੇ ਲੱਗਾ ਤੇ ਡਾਕਟਰ ਪਰਮਵੀਰ ਬਾਈ ਇੱਥੇ ਨਾਲ ਦੇ ਪਿੰਡ ਜੰਡਾਂ ਵਾਲੇ ਤੋਂ ਆ ਵੀਰ, ਉਹ ਵੀਰ ਨੇ ਇਹਦੀ AI ਕੀਤੀ ਵੀ ਹੈ। ਚੰਗੀ ਮੱਝ, ਚੰਗੇ ਬੁੱਲ ਤੋਂ ਗੱਭਣ ਹੈ, ਤੋਕੜ ਗੱਭਣ ਜਿਹਨੇ ਖਰੀਦਣੀ ਹੈ, ਜਗ੍ਹਾ ਜਿਹਦੇ ਕੋਲ ਹੈ ਤਾਂ ਅੱਜ 1,45,000 ਇਹਦਾ ਰੇਟ ਹੈ। 6 ਕਿਲੋ ਦੋਨਾਂ ਟਾਈਮਾਂ ਦਾ ਦੁੱਧ, 3 ਕਿਲੋ ਇੱਕ ਟਾਈਮ ਦਾ, ਤੇ ਇਹ ਦੋਨੇ ਟਾਈਮ ਹੀ ਮਿਲਦੀ ਹੈ। ਸੋ ਅੱਜ ਦੀ ਵੀਡੀਓ ਦੇ ਇਹ ਨਗ ਦੋਸਤੋ ਟੋਟਲ ਜਿਹੜੇ ਵਿਕਾਊ ਸੀਗੇ ਉਹ ਇਹ ਤਿੰਨ ਹੈ। ਸੋ ਇਹ ਦੋਸਤੋ ਮੱਝਾਂ ਵਿਕਾਊ ਸੀਗੀਆਂ ਤਿੰਨ, ਤੁਸੀਂ ਤਸੱਲੀ ਕਰ ਲਿਓ ਜਿਹੜਾ ਨਗ ਇਹਨਾਂ ਚੋਂ ਤੁਹਾਨੂੰ ਜਚਿਆ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ। ਬਹੁਤ ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਧੰਨਵਾਦ।